ਜਾਂਦੇ ਆ ਬਾਜ਼ੀਆਂ ਤਰਲੇ ਮਾਰਦੇ ਆ, ਜੇ ਖੇਡ ਪਾਣੀ ਦੇਤਾ, ਸਾਰਾ ਕੁਝ ਦਿੱਤਾ, ਤੇ ਮੁੜ ਕੇ ਕਹਿਣਗੇ ਜਦੋਂ ਬਾਜ਼ੀਆਂ ਜਿੱਤਣ ਲੱਗ ਪੈਂਦੇ ਆ, ਫੇਰ ਆਂਦੇ ਆ ਜੀ ਅਸੀਂ ਕੈਨੇਡਾ 'ਚੋਂ ਸਮਾਨ ਮੰਗਾਉਣੇ ਆ। ਵੀ ਥਾਂ ਥਾਂ ਜਿਹੜਾ ਬੰਦਾ ਫਿਰਦਾ ਨਾ, ਉਹ ਚਾਵਾਂ ਚੁੱਲ੍ਹਾ ਬਣ ਜਾਂਦਾ। ਇੱਕ ਥਾਂ ਰਹੋ ਤੇ ਸਾਰਾ ਕੁਝ ਮਿਲ ਜਾਂਦਾ ਵਾ। ਹੁਣ ਅਸੀਂ ਉਸਤਾਦ ਤੋਂ ਸਿੱਖਿਆ ਵਾ ਤੇ ਸਾਨੂੰ ਅਸੀਂ ਜੇ ਸਾਨੂੰ ਕੋਈ ਜਾਣਦਾ ਤਾਂ ਉਸਤਾਦ ਦੀ ਬਦੌਲਤ ਜਾਣਦਾ ਕੋਈ। ਦੋ ਹੀ ਨਸਲਾਂ ਸਾਡੇ ਖੁੱਡੇ ਦੇ ਵਿੱਚ ਹੈਗੀਆਂ ਵਾ, ਚਾਹੇ ਸਾਡੇ ਉਸਤਾਦ ਦੇ ਤਿੰਨ ਜੋੜੇ ਆਏ ਪਏ, ਸਰਦਾਰ ਮੋਹਣੀ ਬਾਦਲ ਵਾਲੇ ਕਬੂਤਰ ਵਾ, ਚਿੱਟੀਆਂ ਅੱਖਾਂ ਵਾਲੇ ਵੀ, ਕਾਲੇ ਚੀਨੇ ਵੀ ਆ, ਚਿੱਟੀਆਂ ਦੇ ਵੀ ਆ। ਉਹਨਾਂ ਤੋਂ ਹੀ ਅਸੀਂ ਵਧਾਏ ਆ ਵੀ ਭਾਵੇਂ ਚੇਲੇ ਦਾ ਕੋਈ ਅੱਠ ਬਾਜ਼ੀਆਂ ਵੀ ਜਿੱਤਦਾ ਤੇ ਅਸੀਂ ਕਦੀ ਕਿਸੇ ਦਾ ਲਿਆਣ ਕੇ ਬੱਚੇ ਨਹੀਂ ਕਢਾਉਂਦੇ। ਉਹਨੇ ਤੁਰ ਨਹੀਂ ਦਿੱਤੇ। ਪਿਛਲੀ ਵਾਰੀ ਕਹਿ ਦੇਣਾ ਛੇ ਟਰੈਕਟਰ ਤੇ ਪੰਦਰਾਂ ਮੋਟਰਸਾਈਕਲ ਜਿੱਤਣੇ, ਕਿਤੇ ਸੌਖੀ ਗੱਲ ਨਹੀਂ। ਇੱਕ ਮੋਟਰਸਾਈਕਲ ਜਿੱਤਣਾ ਹੋਵੇ ਤੇ ਬੜਾ ਔਖਾ, ਇੱਕ ਕਬੂਤਰ ਨੂੰ ਉਡਾਉਣਾ ਬੜਾ ਔਖਾ ਵਾ। ਤੇ ਪਰ ਉਹਦਾ ਪਿਛਲੀ ਵਾਰੀ ਸਮਾਂ ਸੀ ਤੇ ਐਤਕੀ ਉਹ ਸਾਰੀਆਂ ਬਾਜ਼ੀਆਂ ਹਾਰ ਗਿਆ। ਜੇ ਖਿਡਾਰੀ ਕਹਿੰਦੇ ਆ ਨਾ ਵੀ ਨਸਲ ਜ਼ਰੂਰੀ ਆ ਤੇ ਖੇਡ ਜ਼ਰੂਰੀ ਆ, ਤੇ ਮੈਂ ਆਣਾ ਵਾ ਵੀ ਮੇਰਾ ਦਿਮਾਗ ਆਂਦਾ ਵੀ ਕਬੂਤਰ ਦੀ ਤੰਦਰੁਸਤੀ ਜ਼ਰੂਰੀ ਆ।
ਤੰਦਰੁਸਤੀ। ਤੇ ਇੱਕ ਬਾਈ ਜੀ ਨਵੇਂ ਕਬੂਤਰਬਾਜ਼ ਵੀਰ ਨੇ ਜਿਹੜੇ, ਉਹਨਾਂ ਦਾ ਇਹ ਵੀ ਕਹਿਣਾ ਹੁੰਦਾ ਵਾ, ਗਰੁੱਪਾਂ ਦੇ ਵਿੱਚ ਵੀ ਅਕਸਰ ਦੇਖਿਆ ਪੋਸਟਾਂ ਸ਼ੇਅਰ ਕਰਦੇ ਨੇ ਵੀ ਜਿਹੜੀਆਂ ਵੱਡੀਆਂ ਬਾਜ਼ੀਆਂ ਨੇ ਐਂਟਰੀਆਂ ਵਾਲੀਆਂ, ਉਹਨਾਂ ਤੇ ਉਹਨਾਂ ਨੂੰ ਮੌਕਾ ਨਹੀਂ ਮਿਲਦਾ।
ਹਾਂਜੀ, ਹਾਂਜੀ,
ਐਂਟਰੀਆਂ ਪੂਰੀਆਂ ਹੋਣ ਤੋਂ ਬਾਅਦ ਪੋਸਟਰ ਸ਼ੇਅਰ ਕਰ ਦਿੰਦੇ ਨੇ ਬੰਦੇ ਵੀ ਐਂਟਰੀਆਂ ਪੂਰੀਆਂ ਹੋ ਗਈਆਂ ਬਾਜੀ ਦੀਆਂ।
ਹਾਂਜੀ,